ਔਰ ਲਾਈਵ ਦਿਖਾਉਂਦੇ ਆ ਲੋਕਾਂ ਨੂੰ, ਦੇਖਦੇ ਆ ਕੋਈ ਜੁੜਦਾ ਕਿ ਨਹੀਂ। ਪਰ ਵਾਲੀ ਸਾਈਡ ਤਾਂ ਮਿੱਤਰਾ ਉਧਰ ਤਾਂ ਬੱਸ ਅੱਡੇ ਕਣੀ ਤਾਂ ਨਾ ਬਾਹਲਾ ਮੀਂਹ ਆ ਨਜਾਇਜ਼ ਯਾਰ, ਪਾਣੀ ਬਾਹਲਾ ਖੜਾ ਉਧਰ।
ਮੇਰੀ ਗੱਲ ਨਹੀਂ ਪਹਿਲਾਂ ਮੈਂ ਰੱਖਿਆ
ਹਾਂ,
ਤਾਂ ਹੀ ਤਾਂ ਇਹ ਪਰੌਂਠਾ ਨਹੀਂ ਖਾਂਦੇ, ਮੁੜ ਕੇ ਉਹ ਕਹਿੰਦੇ ਵੀ ਆਉਂਦੇ ਨਹੀਂ ਪਰੌਂਠਾ ਖਾਣ।
ਕੀ ਕੀ ਹੋ ਗਿਆ?
ਉਹ ਖੜਾ ਸੀ, ਉਹਨਾਂ ਪਰੌਂਠਾ ਖਾ ਕੇ ਭੱਜ ਗਏ।
ਹੋ ਜਾ ਯਾਰ, ਕਟਾ ਦੇ ਕੋਈ।
ਲੈ ਜਾ ਪੰਜਾਹ ਪਾਲਾ, ਬਾਕੀ ਤੁਸੀਂ ਪਾ ਲਓ, ਮੈਂ ਦੇਣਾ ਪੰਜਾਹ
ਉਹ ਕਰੇ ਇਹਨੂੰ ਉਹਦਾ ਉੱਥੇ ਕੀ ਨਾ, ਮੈਂ ਇੱਥੋਂ ਲੈਣਾ।
ਨਾ। ਡੇਢ ਸੌ ਦਾ ਆ ਜਾਊਗਾ, ਪਾ ਲਓ ਪੰਜਾਹ ਪੰਜਾਹ।
ਇਹ ਤਾਂ ਗੱਡੀ ਲਾਉਣੀ ਆ।
ਲੈ ਦੱਸੋ ਹੋਰ ਪੈਸੇ ਕਟਾ ਦੇ ਉਹਨੂੰ ਯਾਰ, ਮੈਂ ਚਾਲੀ ਰੁਪਏ।
ਕੀ ਕਹਿੰਦਾ ਉਧਰ ਹੁਣ ਉਹ? ਨਹੀਂ, ਉਹ ਕੀ ਕਹਿੰਦਾ ਹੁਣ ਉਧਰ?
ਉਹਦਾ ਡਰਾਈਵਰ ਆਊਗਾ ਫੇਰ ਆ ਯਾਰ,
ਮੈਂ ਤਾਂ ਹੁਣ ਯਾਰ ਮੈਂ ਜੋ ਕੁੜੀ ਨੂੰ ਵੀ ਲੈ ਕੇ ਜਾਣਾ ਹੋਊ ਯਾਰ,
ਫਿਰ ਲੈ ਜਾ।
ਮੈਂ ਜਾਊਂਗਾ ਮੀਂਹ ਜਾਂ ਹਟਣ ਦੇ।
ਆ ਲੈ ਯਾਰ, ਕਟਾ ਦੇ ਉਹਨੂੰ ਤੇਰੇ ਚਾਲੀ ਰੁਪਏ ਚ।
ਕਟਾ ਦੇ ਤੇ ਤੂੰ ਆ ਆ ਵੀ ਰੱਖ ਲੈ ਤੂੰ ਖੁੱਲੇ
ਕੀ ਕਰਾਉਣੇ ਆ?
ਰੱਖ ਲੈ ਤੂੰ, ਕੋਈ ਨਹੀਂ। ਆ ਲੈ, ਆ ਲੈ, ਆ ਤੂੰ ਰੱਖ ਲੈ, ਤੂੰ ਰੱਖ ਲੈ, ਕੋਈ ਨਹੀਂ।
ਕੀ ਕਰਾਉਣੇ ਆ ਸਾਰੇ?
ਤੂੰ ਲਾਈ ਵੀ ਬੈਠਾ ਸੀ ਹੋਰ ਦੱਸ।
ਲੈ ਯਾਰ, ਲਾਉਣ ਨੂੰ ਮੈਂ ਕੀ ਲਾਤਾ?
ਨਹੀਂ ਯਾਰ, ਮਿਹਨਤ ਤਾਂ ਮਿਹਨਤ ਹੀ ਹੈਗਾ ਬਾਈ।
ਤੇ ਤੂੰ ਮੋਟਰਸਾਈਕਲ ਨਹੀਂ ਲੈ ਕੇ ਗਿਆ?
ਕੋਈ ਨਹੀਂ, ਕੁਛ ਨਹੀਂ ਹੁੰਦਾ।
ਮੈਂ ਤਾਂ ਤੈਨੂੰ ਆਖਿਆ ਹੌਲੀ ਆ ਜੀ ਬਾਈਕ ਨਹੀਂ ਸੱਤੇ ਨਹੀਂ ਪਈ ਜਾਂਦਾ।
ਉਹ ਹੋਰ ਕੀ ਆ, ਪਤਾ ਨਹੀਂ ਕੀ ਥੱਲੇ ਨੂੰ ਬੜੇ ਤੇ ਜਾਣਾ, ਮਗਰ ਬੈਠਾ ਕੋਈ ਤਾਂ ਨਹੀਂ ਹੁੰਦਾ। ਉਹ ਪਤਾ ਨਹੀਂ ਦੇਖ ਜਾਂਦਾ।
ਲੀੜੇ ਦਾ ਲਾ ਹੀ ਲੈਂਦੇ ਆ।
ਹਾਂ ਬਈ,
ਆਹ ਤੇ ਨਹੀਂ ਭਾਗਾ ਨਹੀਂ ਤੇ ਨਹੀਂ ਗਿਆ।
ਵੀਡੀਓ ਬਣਾਉਣਾ।
ਹਾਂ ਹਾਂ, ਚਲੋ ਫਿਰ ਕੱਲ ਦੱਸ ਚਲੋ ਭੈਣ
ਹਾਂਜੀ, ਦੱਸੋ ਕਮੈਂਟਾਂ 'ਚ ਕਿੱਥੇ ਕਿੱਥੇ ਪੈ ਰਿਹਾ ਮੀਂਹ। ਬਠਿੰਡੇ 'ਚ ਤਾਂ ਬਹੁਤ ਜ਼ਿਆਦਾ ਮੀਂਹ ਪੈ ਰਿਹਾ, ਹੜ੍ਹਾਂ ਵਰਗੇ ਬਣੀ ਪਈ ਆ ਸਥਿਤੀ, ਵੇਖ ਲਓ। ਗੱਡੀ ਲਾਉਣ ਆਏ ਸੀ ਤੇ ਮੀਂਹ ਹਟੂਗਾ ਤਾਂ ਫੇਰ ਗੱਡੀ ਲਾ ਕੇ ਆਵਾਂਗੇ, ਫੇਰ ਬਣਾਵਾਂਗੇ ਦਿਹਾੜੀ। ਆਹ ਦੇਖੋ ਸਾਹਮਣੇ ਖੜੀਆਂ ਗੱਡੀਆਂ ਭਰੀਆਂ।
ਯਾਰ ਹੈ ਮੇਰਾ ਲੰਗੋਟੀਆ, ਲੰਗੋਟੀਆ ਯਾਰ ਹੈ।
ਉਹਦਾ ਨੰਬਰ ਨਹੀਂ ਮਿਲਿਆ। ਮੈਂ ਕਿਹਾ ਫੋਨ ਮਾਰਾਂਗੇ ਗੱਡੀ ਲਾ ਕੇ ਕਹੋ ਬੰਦਿਆਂ ਦਾ, ਮੈਂ ਤੇਰਾ ਵਿੱਚ ਰੱਖ ਲੈਣਾ ਬਾਅਦ ਨੂੰ ਉੱਥੇ ਲਾ ਲਾਂਗੇ ਲਾ ਗੱਡੀ ਚੱਲ
ਓਏ ਆਇਆ ਨੀ ਅੱਜ ਉਹ ਮੰਦਰ ਵਾਲਾ?
ਮੰਦਰ ਕਿਹੜਾ ਆਇਆ ਸੀ ਗੱਡੀ ਲਾਉਣ ਗਿਆ
ਹਾਂ, ਵਗ ਗਿਆ। ਉਹਦਾ ਨੰਬਰ ਹੈ ਨੀ ਤੇਰੇ ਕੋਲ?
ਮੋਬਾਈਲ ਨਹੀਂ ਬੰਦ, ਮੋਬਾਈਲ ਹੈ ਨਹੀਂ ਮੇਰੇ ਕੋਲ।
ਉਹਦਾ ਯਾਰ ਕੱਲ ਵਾਲੇ ਪੈਸੇ ਲੈਣੇ ਆ, ਕੱਲ ਵਾਲੀ ਪੇਮੈਂਟ ਲੈਣੀ ਆ ਤੋਂ ਕੱਲ ਵਾਲੀ। ਅੱਜ ਜਗੜ ਬਗੜਾ ਸਾਡਾ ਯਾਰ।
ਖੜਾ ਤਾਂ ਹੀ ਬੱਸ ਜਿਹੜਾ ਹੈਗਾ ਬਾਗ ਵੀ ਖੜਾ ਜਾਣੇ ਵਾਲਾ ਕੋਲੋਂ ਜਾਣੇ ਦਾ
ਕਿਹਦਾ ਲਾਣੇ ਵਾਲਾ ਘੋੜਾ ਪਤਾ ਨਹੀਂ ਯਾਰ।
ਬਹੁਤ ਖੜਾ ਸੀ ਤੇ ਬਾਹਰ ਗਿਆ।
ਬੱਸ ਅੱਡੇ ਵਾਲੀ ਸਾਈਡ ਤਾਂ ਬਾਹਲਾ ਮੀਂਹ ਆ ਯਾਰ, ਇੰਨਾ ਪਾਣੀ ਖੜਾ ਨਾ ਉੱਥੇ ਤਾਂ
ਉਹ ਪਾਣੀ ਦਾ ਨਿਮਾਣ ਆ ਨਾ ਉੱਤੇ।
ਅੱਧੀਆਂ ਅੱਧੀਆਂ ਗੱਡੀਆਂ ਡਬੋਈਆਂ ਪਈਆਂ ਗੀਆਂ। ਮੈਂ ਕਹਿੰਦਾ ਜਿਹੜੇ ਹਿਸਾਬ ਨਾਲ ਮੀਂਹ ਪਿਆ ਪਿਆ ਤੇ ਬਠਿੰਡਾ ਡਬੋ ਹੀ ਦੇਣਾ ਸਾਰਾ, ਹਨਾ, ਜਿਹੜੇ ਹਿਸਾਬ ਨਾਲ ਮੀਂਹ ਪਈ ਜਾਂਦਾ।
ਆਈਆ ਹੋਰ ਆ ਆ ਮਤਲਬ ਫਿਰ
ਕ੍ਰਾਂਤੀ ਵਾਲੇ ਕਹਿੰਦੇ ਪੰਜ ਪਾਰਟੀ ਉਹ ਤਾਂ ਬਹਿ ਗਏ ਹੋਣੇ ਹੁਣ।
ਲੋ ਆ ਬੰਦ ਕੇ ਮਤਲਬ।
ਉੱਥੇ ਦੇਖਿਆ ਨਹੀਂ ਕ੍ਰਾਂਤੀ ਦੇ ਕਹਿੰਦੇ।
ਠੀਕ
ਵਿੱਚ ਹੀ ਆ ਉਹਦੇ।
ਠੀਕ।
ਉਹ ਬੈਠਾ ਦਾ ਬੈਠਾ।
ਚਲੀਏ ਫਿਰ। ਪਹਿਲਾਂ ਕੇ ਬੱਸਾਂ ਤੇ ਲਾ ਕੇ ਰੇਤਾ
ਆ ਜਗੜ ਬਗੜ।
ਜਗੜ ਬਗੜ। ਹਾਂ, ਤਾਂ ਦੇ ਨਹੀਂ ਕਿੱਧਰ ਗਏ ਮੀਂਹ ਤਾਂ। ਲੈ ਲੈ ਆ ਵੇਖੋ ਜੀ, ਮੀਂਹ ਚ ਜਗੜ ਬਗੜ ਦੀ ਤੇ ਕਾਲੇ ਦੀ ਵੰਡ ਪਾਟੀ ਪਈ ਆ।
ਹਾਂ,
ਮੀਂਹ ਤੋਂ ਡਰਦਾ ਨਹੀਂ ਇਹ। ਮੇਰੇ ਕਾਲੇ ਦੀ ਵੰਡ ਪਾਟੀ ਪਈ ਆ, ਮੀਂਹ ਤੋਂ ਡਰਦੇ ਨਹੀਂ।
ਬੈਠਾ ਰਿਹਾ ਇੱਥੇ ਲਾਈਵ ਹੋ ਕੇ।
ਅੰਡਰ ਬ੍ਰਿਜ 'ਚ ਭਰਿਆ ਪਾਣੀ, ਵਹੀਕਲ ਹੋਏ ਬੰਦ।
ਇਹਦੀ ਵੀਡੀਓ ਕਰੀ, ਖੋਲੀ ਖੋਲੀ ਖੋਲੀ। ਜੇ ਹੋਈ ਤਾਂ ਮੈਨੂੰ ਲਿੰਕ ਸੈਂਡ ਕਰੀ।
ਇਹ ਤਾਂ ਇੱਥੇ ਆ।
ਉਹੀ ਭੋਲਾ ਹਨਾ।
ਹੂੰ
ਲਿੰਕ ਕਰੀ ਮੈਨੂੰ ਇਹਦਾ।
ਆ ਗਏ ਪਬਲਿਕ ਚਾਹੀਦਾ ਯਾਰ। ਕਿੱਧਰ ਗਿਆ ਉਹ? ਗਾਂ ਹੀ ਟੱਪ ਗਿਆ ਤਾਂ।
ਗਾਹਾਂ ਟੱਪ ਗਿਆ।
ਆ ਗਏ ਉਹ ਭੱਜ ਗਈ ਯਾਰ।
ਕਿਹੜੀ?
ਮੈਸੇਜ ਹੀ ਵਾਲੇ ਆਏ ਪਏ ਨੇ। ਭੈਣ ਦੀ ਫੁੱਦੀ ਨੇ ਸਬਰ ਹੀ ਨਹੀਂ ਦੋ ਮਿੰਟ ਦਾ। ਆ ਬਈ ਆਇਆ ਮੈਂ ਜੋ ਉੱਥੇ ਬੈਠਾ ਸੀ, ਉਹਨੂੰ ਕਹਿੰਦਾ ਪੈਸੇ ਚਾਹੀਦੇ, ਕਹਿੰਦਾ ਪਰੌਂਠੇ ਵਾਲਾ। ਮੈਂ ਕਿਹਾ ਇੱਥੇ ਤਾਂ ਖੜਿਆ ਇਹਦੇ। ਮੈਂ ਤਾਂ ਹੀ ਤਾਂ ਅਸੀਂ ਹੁੰਦੇ ਨਹੀਂ ਥੋੜਾ ਭੱਜੀ ਜਾਂਦਾ। ਆ ਗਏ ਉਹ ਪੈਸੇ ਉਹ ਪਕੌੜਾ ਖਾ ਦੇਗਾ। ਮੈਂ ਤੈਨੂੰ ਪੈਸੇ ਮਿਲ ਜਾਣਗੇ ਉਹਨਾਂ ਕੋਲ।
ਪੈਸੇ ਪਤੰਦਰਾ ਕਾ ਅਸੀਂ ਇੱਥੇ ਖੜੇ ਆ, ਅਸੀਂ ਜਾਂਦੇ ਸੀਗੇ।
ਇਸ ਕੋਲ ਰਾਜੂ ਆ ਯਾਰ।
ਹਾਂ, ਖਾ ਕੇ ਜੇ ਤੈਨੂੰ ਮਰਜ਼ੀ ਤੁਰ ਜਾ, ਜਮਾਂ ਨਹੀਂ ਬੋਲਦਾ।
ਹੈਂ ਹਾਂ, ਹਾਂਜੀ ਹਾਂਜੀ ਹਾਂਜੀ। ਨਹੀਂ ਤਾਂ ਉਧਰ ਹੈ ਨਹੀਂ ਗਈ, ਪਰੜੀ ਵਗ ਜਾਓ।
ਹਾਂ, ਉਧਰ ਦੀ ਵਗ ਜਾਈ ਪੁਲ ਦੇ ਨਾਲ, ਪਰਲੀ ਪਰਲੀ ਨਹਿਰ ਟੱਪ ਕੇ ਪੁਲ ਨਾਲ ਹੀ ਪਰਲੀ। ਨਹੀਂ ਖੜਦਾ, ਨਹੀਂ ਖੜਦਾ ਜੀ। ਨਾ ਨਾ, ਗਾਂਹ ਕਿਤੇ ਨਹੀਂ ਹੁੰਦਾ ਪਾਣੀ, ਗਾਂਹ ਉੱਥੇ ਹੋਊਗਾ ਗ੍ਰੀਨ ਸਿਟੀ ਤੇ, ਜਿਹੜਾ ਕੋਠਾ ਹੈ ਨੀ ਚੁੰਡ ਜੀ ਤੇ। ਹਾਂ ਹਾਂ, ਉੱਥੇ ਹੋਊਗਾ ਉਹ ਘਰਾਂ ਕੋਲੇ। ਹਾਂ ਹਾਂ, ਟੱਪੀ ਬਾਹਰ ਤਾਂ ਟੱਪਦੀ ਉਰੇ ਇੰਨਾ ਨਹੀਂ ਹੋਣਾ, ਬਸ ਥੋੜਾ ਹੀ ਹੋਊਗਾ ਪਾਣੀ ਉੱਥੇ ਖੱਡਿਆਂ 'ਚ ਹੀ ਹੁੰਦਾ। ਹਾਂ ਹਾਂ, ਉਹ ਟੱਪ ਜਾਂਦੀ ਉਧਰ ਦੀ। ਠੀਕ ਹੈ ਜੀ, ਬਸ ਬਸ ਠੀਕ ਹੈ ਜੀ, ਕੋਈ ਗੱਲ ਨਹੀਂ। ਠੀਕ ਠੀਕ ਹੈ। ਮੈਂ ਕਹਿੰਦਾ ਹੁਣ ਪਾਣੀ ਦੇ ਕੋਲੇ ਖੜਾ।
ਕੌਣ ਸੀ?
ਰਵਿੰਦਰ ਸਿੰਘ।
ਕੀ ਕਹਿੰਦਾ?
ਕਹਿੰਦਾ ਇੱਧਰ ਪਾਣੀ ਦਾ ਹੀ ਖੜਾ ਮੈਂ। ਸਾਡਾ ਸਾਈਕਲ ਦਾ ਟੱਪ ਜਾਂਦਾ, ਤੁਹਾਡੀ ਕਾਰ ਪਤਾ ਨਹੀਂ ਕਿਉਂ ਨਹੀਂ ਟੱਪੀ।
ਹਾਂ, ਜਿਵੇਂ ਕਹਿੰਦਾ ਬੱਤਖ ਤਾਂ ਟੱਪ ਗਈ।
ਜਾਂਦਾ ਜਕੜ ਪਕੜਦੇ ਤਾਂ ਵੜ ਗਿਆ, ਪਤਾ ਨਹੀਂ ਨਾਲੇ ਦੀ ਕਸਮ ਭੁੱਲੀ ਆ।
ਉਹ ਭੈਣ ਤੇ ਬੰਦਾ।
ਹੂੰ ਗੱਡੀਆਂ ਤਾਂ ਜਾਈ ਪੈ ਨਹੀਂ। ਉਹ ਉਹ ਉਹਦਾ ਉਹਦੀ ਉਹਦੀ ਉਹ
ਆਏ ਤੁਸੀਂ ਉਸ ਦਿਨ ਗੱਡੀ ਲੈ ਕੇ ਹੁਣ ਗੁਜਰਾਤ ਚੱਲਦਾ ਹੈ। ਇੱਥੇ ਪੰਦਰਾਂ ਹਜ਼ਾਰ ਨਹੀਂ ਬਣਦਾ ਤੇ ਸਹੀ ਹੈ ਕਿੱਥੇ ਬਣਦਾ।
ਹੋਰ ਜੀ, ਠੀਕ ਹੋ ਸਾਰੇ?
ਤਾਂ ਮੰਗੇ ਨਹੀਂ ਹੋਈ।
ਗਰਮੀ ਬਹੁਤ ਹੋਈ ਪਈ ਸੀ ਦੋ ਤਿੰਨ ਦਿਨਾਂ ਦੀ, ਅੱਜ ਜਾ ਕੇ ਠੰਡ ਹੋਈ ਆ।
ਇਹ ਵੀ ਗੱਲ
ਅਖੀਰ ਆਪਣੇ ਬਹੁਤ ਜ਼ਿਆਦਾ ਗਰਮੀ ਪੈ ਰਹੀ ਸੀ ਦੋ ਤਿੰਨ ਦਿਨਾਂ ਦੀ, ਜਲੂਸ ਕੱਢ ਰੱਖਿਆ ਸੀ।
ਵੀਹ ਤੂੰ ਮੁੰਡਾ ਵੀਹ ਤੇਰਾ ਮੁੰਡਾ ਵੀ ਕਮਾਈ
ਚਲੋ ਸ਼ੁਕਰ ਆ ਵਾਹਿਗੁਰੂ ਦਾ, ਹੁਣ ਠੰਡ ਹੋ ਜੂਗੀ, ਗਰਮੀ ਚੱਕੀ ਜਾਣੀ ਆ ਸਾਡੇ ਕੋਲ।
ਕਮਾ ਲੈਂਦਾ ਤੇ
ਚਲੋ ਵਧੀਆ।
ਆਇਆ ਬਠਿੰਡੇ ਦਾ ਵੀ ਮੈਂ ਉਹ ਤੇ ਤੇਰੇ ਨਾਲ ਜਾਵਾਂਗਾ ਹੈ।
ਉਹ ਮੰਗੇ ਉਹ ਬਣਾਈ ਜਾਂਦੇ ਆ।
ਨਾਈ ਫੋਨ ਕਰਦਾ ਨਹੀਂ।
ਆ ਪੰਜੇ ਕੰਮ ਉੱਤੇ।
ਹਾਂ, ਕਰਨਾ ਹੀ ਮੇਰੇ ਦਾ ਕੰਮ ਹੋ ਗਿਆ।
ਨਾਈ ਨੇ ਮੂੰਹ ਨਹੀਂ ਬਣਾਇਆ।
ਬਾਹਰ ਲੈ ਗਿਆ ਭਰਾ।
ਹਾਂ ਹਾਂ ਹਾਂ।
ਹਾਂ।